ਜਿਹੜਾ ਆਹ ਨਵਾਂ ਵਿਵਾਦ ਛਿੜਿਆ ਜੀ ਕਿ ਪ੍ਰਧਾਨ ਮੰਤਰੀ ਮੋਦੀ ਚੀਫ ਜਸਟਿਸ ਦੇ ਘਰ ਪੂਜਾ ਵਾਸਤੇ ਗਏ, ਬਹੁਤ ਸਾਰੇ ਲੋਕਾਂ ਦਾ ਕਹਿਣਾ ਵਾ ਕਿ ਇਸ ਤਰ੍ਹਾਂ ਉਹਨਾਂ ਦਾ ਜਾਣਾ ਸਹੀ ਨਹੀਂ ਸੀ, ਇੱਕ ਸਹੀ ਸੁਨੇਹਾ ਨਹੀਂ ਜਾਂਦਾ ਸੁਸਾਇਟੀ ਦੇ ਵਿੱਚ। ਤੁਹਾਡਾ ਕੀ ਵਿਚਾਰ ਹੈ ਜੱਜ ਸਾਹਿਬ?
ਮੈਂ ਇਹ ਜਿਹੜਾ ਪਬਲਿਕ ਪਰਸੈਪਸ਼ਨ ਚ ਵਿਊ ਹੈ, ਮੈਂ ਉਹਦੇ ਨਾਲ ਸਹਿਮਤ ਹਾਂ।
ਓਕੇ,
ਇਹ ਇੱਕ ਹੁੰਦਾ ਹੈ ਕਿ ਜਸਟਿਸ is done, ਇੱਕ justice seems to be done.
ਠੀਕ ਹੈ ਜੀ।
ਮਤਲਬ ਉਹ ਬੜੇ ਹਾਈ ਸਟੈਂਡਰਡਸ ਨੇ।
ਹੂੰ ਹੂੰ
ਕੋਈ ਇਹੋ ਜਿਹੀ ਜੱਜ ਨੂੰ ਕੋਈ ਵੀ ਐਕਸ਼ਨ ਜਾਂ ਕੋਈ ਇਹੋ ਜਿਹਾ ਕਦਮ ਨਹੀਂ ਚੁੱਕਣਾ ਚਾਹੀਦਾ ਜਿਹਦੇ ਨਾਲ ਉਹਦੀ ਇੰਡੀਪੈਂਡੈਂਸ ਤੇ ਕੋਈ ਆਂਚ ਆਵੇ।
ਹੂੰ ਓਕੇ,
ਐਂਡ ਪਲੱਸ ਮੈਂ ਜਿਹੜਾ ਮੇਰਾ ਵਿਊ ਹੈ ਨਾ, ਉਹ ਫਾਰਮੂਲੇਟ ਮੈਂ ਕਰਦਾ ਔਨ the basis of ਇੱਕ restatement of values of judicial life ਜਿਹੜੀ ਸੀ ਨਾ, ਉਹ full bench of Supreme Court, full court of a Supreme Court ਨੇ 7 ਮਈ 1997 ਵਿੱਚ ਉਹ ਆਪਾਂ ਲੇ ਡਾਊਨ ਕੀਤੀ ਸੀ ਉਹਨਾਂ ਨੇ, ਔਰ ਜੱਜਿਸ ਜਿਹੜੇ ਸੁਪਰੀਮ ਕੋਰਟ ਦੇ ਤੇ ਹਾਈ ਕੋਰਟ ਦੇ, ਉਹਦੇ ਦੋ ਪ੍ਰੋਵੀਜ਼ਨਸ ਨੇ ਜਾਂ ਪੈਰਾਜ਼ ਨੇ ਜਿਹੜੇ ਮੈਂ ਤੁਹਾਨੂੰ ਜਿਹਦੇ ਤਰਫ ਮੈਂ ਤੁਹਾਡਾ ਧਿਆਨ ਦਿਵਾਉਣਾ।
ਹਾਂਜੀ, ਅੱਛਾ ਜੀ। ਹੂੰ ਹੂੰ ਹਾਂਜੀ ਹਾਂਜੀ
ਜਿਹੜਾ ਪਹਿਲਾ ਪੈਰਾ ਇੰਟਰ ਏਲੀਆ ਕਹਿੰਦਾ ਹੈ
ਜੀ,
ਕਿ accordingly any act of a judge of a Supreme Court or a High Court, whether in official or personal capacity, which erodes the credibility of this perception has to be avoided.
ਅੱਛਾ ਜੀ।
ਇੱਕ ਪੈਰਾ 6 ਦਾ ਕਹਿੰਦਾ ਹੈ, ਇਸੇ ਜਿਹੜਾ ਇਹਨਾਂ ਨੇ ਸੁਪਰੀਮ ਕੋਰਟ ਫੁੱਲ ਕੋਰਟ ਨੇ ਰੀਇਟਰੇਟ ਕੀਤਾ, ਰੀਸਟੇਟਮੈਂਟ ਕੀਤੀ ਹੋਈ ਹੈ ਜੱਜਸ ਵਾਸਤੇ, which ethically they should follow.
ਹੂੰ ਹੂੰ
Para 6 ਕਹਿੰਦਾ, judge should practice a degree of aloofness consistent with the dignity of his office.
ਅੱਛਾ ਜੀ।
ਮੈਂ ਸਮਝਦਾ ਹਾਂ ਕਿ ਦੋ ਪੈਰੇ ਜਿਹੜੇ ਨੇ ਨਾ, ਇਹਨਾਂ ਦੀ ਸਪਿਰਿਟ ਵਾਇਲੇਟ ਹੁੰਦੀ ਹੈ ਜਦੋਂ ਇੱਕ ਪੋਲੀਟੀਕਲ ਲੀਡਰ ਨੂੰ ਪ੍ਰਾਈਵੇਟ ਪ੍ਰਾਈਮ ਮਿਨਿਸਟਰ ਜਿਹੜਾ ਕਿ ਐਗਜ਼ੈਕਟਿਵ ਹੈੱਡ ਹੈ, ਉਹਨੂੰ ਇੱਕ ਪ੍ਰਾਈਵੇਟ ਫੰਕਸ਼ਨਸ ਤੇ ਰਿਲੀਜੀਅਸ ਫੰਕਸ਼ਨ ਤੇ ਘਰ ਬੁਲਾਇਆ ਜਾਂਦਾ।
ਹੂੰ
ਉਹ ਮੇਰੇ ਵਿਚਾਰ ਨਾਲ ਨਾ ਪ੍ਰੋਪਰ ਸੀ, ਨਾ ਐਪਰੋਪ੍ਰੀਏਟ ਸੀ।
ਜਸਟਿਸ ਰਣਜੀਤ ਸਿੰਘ, ਕਿਤੇ ਇਹ ਤਾਂ ਨਹੀਂ ਕਿਤੇ ਇਹ ਤਾਂ ਨਹੀਂ ਕਿ ਬਿਨਾਂ ਬੁਲਾਏ ਚਲੇ ਗਏ, ਉਹਨਾਂ ਨੇ ਬੁਲਾਇਆ ਹੀ ਨਹੀਂ ਔਰ ਪਹੁੰਚ ਗਏ ਉੱਥੇ, ਇਹ ਵੀ ਹੋ ਸਕਦਾ?
ਮੈਂ ਇਹ ਨਹੀਂ ਇਹ ਸਮਝਦਾ ਕਿ ਬਿਨਾਂ ਬੁਲਾਏ ਚਲੇ ਗਏ ਹੋਣਗੇ, ਕਿ ਬਿਨਾਂ ਬੁਲਾਏ ਤੇ ਕੌਣ ਜਾਂਦਾ? ਪ੍ਰਾਈਮ ਮਿਨਿਸਟਰ ਜੈਸੇ ਜਿਹੜੇ ਨੇ, ਉਹ ਤਾਂ ਬਿਲਕੁਲ ਹੀ ਨਹੀਂ ਜਾਣਗੇ।
ਜੀ,
ਮੈਂ ਨਹੀਂ ਇਹ ਸਮਝਦਾ ਕਿ ਇਸ ਤਰ੍ਹਾਂ ਹੋਏਗਾ, ਕਿਉਂਕਿ ਬਿਨਾਂ ਬੁਲਾਏ ਨਹੀਂ ਜਾ ਸਕਦੇ ਉਹ।
ਹੂੰ
ਇਹ ਇੱਕ ਹੈਗਾ ਕਿ ਇੱਕ ਪ੍ਰਾਈਮ ਮਿਨਿਸਟਰ ਸਾਹਿਬ ਨੇ ਇਸ ਅਪਰਚੂਨਿਟੀ ਨੂੰ ਆਪਣਾ ਅਵੇਲ ਕਰਕੇ ਐਕਸਪਲੋਇਟ ਕੀਤਾ।
ਐਕਸਪਲੋਇਟ ਕੀਤਾ। ਹੂੰ
ਜੇ ਫਰਜ਼ ਕਰੋ ਜੇ ਚਲੇ ਵੀ ਗਏ ਸੀ ਜਾਂ ਬੁਲਾ ਵੀ ਲਿਆ ਸੀ, ਜੋ ਵੀ ਹੈਗਾ ਸੀਗਾ, ਇਹਨੂੰ ਪਬਲਿਕ ਡੋਮੇਨ ਜਿਸ ਤਰ੍ਹਾਂ ਨਹੀਂ ਸੀ ਐਗਜ਼ਿਬਿਟ ਕਰਨਾ ਚਾਹੀਦਾ। ਤੇ ਉਹਨਾਂ ਨੇ ਜਿਹੜਾ ਆਪਣਾ ਪਹਿਰਾਵਾ ਵੀ ਪਾਇਆ ਜਿਹੜਾ, ਉਹ ਉਹਦੇ ਨਾਲ ਇੰਡੀਕੇਸ਼ਨ ਕਰਦਾ ਹੈ ਕਿ ਮਹਾਰਾਸ਼ਟਰ ਦੇ ਕੋਈ ਇਲੈਕਸ਼ਨ ਆਉਣ ਵਾਲੇ ਨੇ, ਉਦਾਂ ਦਾ ਪਹਿਰਾਵਾ ਪਾ ਕੇ ਗਏ ਨੇ। ਚੀਫ ਜਸਟਿਸ ਸਾਹਿਬ ਵੀ ਫਰੋਮ ਐਕਚੁਅਲੀ ਬੰਬੇ ਤੋਂ ਬਿਲੋਂਗ ਕਰਦੇ ਨੇ, ਉਧਰੋਂ ਦੇ ਮਹਾਰਾਸ਼ਟਰ ਦੇ ਰਹਿਣ ਵਾਲੇ ਨੇ। ਕੁਝ ਲਿਟੀਗੇਸ਼ਨ ਵੀ ਚੱਲ ਰਹੀ ਹੈ ਸ਼ਿਵ ਸੈਨਾ ਦੀ ਇਹਨਾਂ ਦੇ ਕੋਲ। ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਨਾ ਇੱਕ ਚੰਗਾ ਇੰਪ੍ਰੈਸ਼ਨ ਨਹੀਂ ਕਨਵੇ ਕਰਦੀਆਂ ਮੇਰੇ ਵਿਚਾਰ ਨਾਲ। ਇਹ ਬਿਲਕੁਲ ਅਵੋਇਡ ਕਰਨਾ ਚਾਹੀਦਾ ਸੀ ਇਹੋ ਜਿਹੀ ਸਿਚੁਏਸ਼ਨ ਨੂੰ ਚੀਫ ਜਸਟਿਸ ਸਾਹਿਬ।
ਪਰ ਕਿਉਂਕਿ ਜਸਟਿਸ ਰਣਜੀਤ ਸਿੰਘ, ਹੁਣ ਇੱਕ ਵਿਵਾਦ ਉੱਠ ਗਿਆ ਵਾ, ਕੁਝ ਲੀਡਰਸ ਨੇ, ਸ਼ਿਵ ਸੈਨਾ ਦੇ ਲੀਡਰਸ ਨੇ ਇਹਦੇ ਤੇ ਸਵਾਲ ਵੀ ਕੀਤੇ ਆ, ਤੇ ਤੁਹਾਨੂੰ ਲੱਗਦਾ ਕਿ ਚੀਫ ਜਸਟਿਸ ਨੂੰ ਜਾਂ ਤੇ ਕਲੈਰੀਫਿਕੇਸ਼ਨ ਦੇਣੀ ਚਾਹੀਦੀ ਹੈ ਜਾਂ ਆਪਣੇ ਆਪ ਨੂੰ ਰਿਕਿਊਜ਼ ਕਰਨਾ ਚਾਹੀਦਾ ਕੁਝ ਕੇਸਿਸ ਤੋਂ, ਜਿਵੇਂ ਕਿ ਸ਼ਿਵ ਸੈਨਾ ਦਾ ਜਾਂ ਐਮਐਲਏ ਦਾ ਕੇਸ ਚੱਲ ਰਿਹਾ?
ਮੈਂ ਐਸਾ ਨਹੀਂ ਸਮਝਦਾ ਕਿ, ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇਹ ਤੇ ਜੱਜ ਦੀ ਮਰਜ਼ੀ ਹੁੰਦੀ ਰਿਕਿਊਜ਼ ਕਰਨਾ ਜਾਂ ਨਹੀਂ ਕਰਨਾ। ਜੋ ਸਮਝਦੇ ਨੇ ਕਿ ਇਹ ਇਹੋ ਜਿਹੀ ਕੋਈ ਵਿਵਾਦ ਜਿਹੜਾ ਉਹਨਾਂ ਦੇ ਡਿਸੀਜਨ ਤੇ ਫੇਅਰਨੈਸ ਦੇ ਵਿੱਚ ਇਫੈਕਟ ਨਹੀਂ ਕਰੇਗਾ, ਤਾਂ ਹੀ ਮਾਈਟ ਨਾਟ ਰਿਕਿਊਜ਼। ਬਟ ਜੇ ਸਮਝਣਗੇ ਕਿ ਪਰਸੈਪਸ਼ਨ ਲੋਕਾਂ 'ਚ ਇਦਾਂ ਦਾ ਚਲਾ ਗਿਆ ਹੈ ਜਿਹੜਾ ਕਿ ਇਸ ਤਰ੍ਹਾਂ ਦੂਰ ਹੋ ਸਕਦਾ ਹੈ ਕਿ ਰਿਕਿਊਜ਼ ਕਰਨਾ, ਤਾਂ ਫਿਰ ਉਹਨਾਂ ਵਾਸਤੇ ਸੋਚਣਾ ਇਹ ਮੇਰਾ ਖਿਆਲ ਹੈ ਮੁਨਾਸਿਬ ਹੋਏਗਾ, ਜੋ ਮੁਨਾਸਿਬ ਸਮਝਣ ਇਸ ਤਰ੍ਹਾਂ ਕਰਨ।
ਸ਼ੋਰ। ਜਸਟਿਸ ਰਣਜੀਤ ਸਿੰਘ, ਤੁਹਾਨੂੰ ਕੀ ਲੱਗਦਾ ਵਾ ਕਿ ਪਿਛਲੇ ਕਰੀਬ 25-30 ਸਾਲਾਂ ਤੋਂ ਇੱਕ ਜਿਹੜੀਆਂ ਵੈਲਿਊਜ਼ ਆ ਜੁਡੀਸ਼ਰੀ ਦੀਆਂ ਵੀ ਵੈਲਿਊ, ਵੈਸੇ ਸੁਸਾਇਟੀ ਦਾ ਹੀ ਕਾਫੀ, ਸੁਸਾਇਟੀ 'ਚ ਕਾਫੀ ਇੱਕ ਤਰੀਕੇ ਦਾ ਗਿਰਾਵਟ ਜਿਹੀ ਆਈ ਆ, ਇਰੋਜਨ ਹੋਈ ਆ, ਤੁਹਾਨੂੰ ਲੱਗਦਾ ਜੁਡੀਸ਼ਰੀ ਵੀ ਬੜੀ ਹੈਵੀਲੀ ਇਫੈਕਟਡ ਆ ਉਸ ਇਰੋਜਨ ਦੇ ਨਾਲ, ਵੈਲਿਊਜ਼ ਦੀ ਇਰੋਜਨ ਦੇ ਨਾਲ?
ਬਿਲਕੁਲ, ਮੈਂ ਸਮਝਦਾ ਹਾਂ ਕਿ ਇਹ ਜਿਹੜੀ ਸਾਰੀ ਵੈਲਿਊਜ਼, ਸਾਰੀ ਸੁਸਾਇਟੀ ਦੀਆਂ ਜਿਹੜੀਆਂ ਵੈਲਿਊ ਡੀਗ੍ਰੇਡ ਹੋਈਆਂ ਨੇ, ਉਸ judiciary being part of the society, after all ਜੱਜਸ ਤਾਂ ਸੁਸਾਇਟੀ ਚੋਂ ਹੀ ਆਉਂਦੇ ਨੇ ਨਾ, ਉਹ ਕੋਈ ਡਿਫਰੈਂਟ ਨਹੀਂ ਹੁੰਦੇ ਜਾਂ ਜੱਜ ਬਣਨਾ ਕੋਈ ਉਹ ਹਿਊਮਨ ਬੀਇੰਗ ਕੋਈ ਡਿਫਰੈਂਟ ਨਹੀਂ ਬਣ ਜਾਂਦੇ।
ਹੂੰ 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 ਹੂੰ
ਬਟ ਉਹਨਾਂ ਵਾਸਤੇ ਇੱਕ ਸਟੈਂਡਰਡ ਹੈ, ਇੱਕ ਐਥੀਕਲ ਸਟੈਂਡਰਡ ਹੈ, ਜਿਹੜਾ ਕਿ ਜੱਜਸ ਨੇ ਆਪ ਹੀ ਲੇ ਡਾਊਨ ਕੀਤਾ ਹੋਇਆ, ਉਹਨੂੰ ਫੋਲੋ ਕਰਨਾ ਚਾਹੀਦਾ।
ਹੂੰ ਹੂੰ
ਮੇਰੇ ਹਿਸਾਬ ਨਾਲ ਲੇਟਲੀ ਜਿਹੜਾ ਨਾ ਉਹ ਸਟ੍ਰਿਕਟਲੀ ਫੋਲੋ ਨਹੀਂ ਹੋ ਰਿਹਾ, ਰਾਦਰ ਵਾਇਲੇਟ ਹੋ ਰਿਹਾ। ਦੇਖੋ, ਪੁਰਾਣੇ ਜ਼ਮਾਨੇ 'ਚ ਤਾਂ ਜਿਹੜੀਆਂ ਗਵਰਨਮੈਂਟ ਦੀਆਂ ਲਾਰਜੈਸ ਸੀ ਨਾ, ਬੜੀਆਂ ਲਿਮਿਟਿਡ ਸੀਗੀਆਂ।
ਹੂੰ ਹੂੰ
ਹੁਣ ਤਾਂ ਬਹੁਤ ਵੱਡੀਆਂ ਵੱਡੀਆਂ ਲਾਰਜੈਸ ਨੇ ਗਵਰਨਮੈਂਟ ਦੀਆਂ, ਕੋਈ ਪੋਸਟਾਂ ਜਾਂ ਜੇ ਕੋਈ ਜੁੜੀਆਂ ਵੀ ਹੈਗੀਆਂ ਨੇ, ਜਿਹਦੇ ਵਾਸਤੇ ਲੋਕੀ ਹੈਂਕਰ ਕਰਦੇ ਨੇ, ਬੱਚਿਆਂ ਨੂੰ ਲਵਾਉਂਦੇ ਨੇ, ਜਾਂ ਜੋ ਹੋਰ ਵੀ ਕਈ ਐਸੇ ਮਤਲਬ ਇਨਸੈਂਟਿਵਸ ਨੇ ਜਿਹੜੇ ਪਹਿਲਾਂ ਅਵੇਲੇਬਲ ਨਹੀਂ ਸੀ, ਤੇ ਹੁਣ ਜਿਹੜੇ ਨੇ ਨਾ, ਮੇਰੇ ਵਿਚਾਰ ਨਾਲ ਜੱਜਸ ਉਹਨੂੰ ਆਬਟੇਨ ਜਾਂ ਉਹਨੂੰ ਲੈਣ ਵਾਸਤੇ ਗੁਰੇਜ਼ ਨਹੀਂ ਕਰਦੇ, ਜਿਹੜਾ ਕਿ ਇੱਕ ਸੁਸਾਇਟੀ ਵਿੱਚ ਚੰਗਾ ਸਿਗਨਲ ਨਹੀਂ ਜਾ ਰਿਹਾ ਮੇਰੇ ਵਿਚਾਰ ਨਾਲ।
ਹੂੰ ਹੂੰ ਤੁਹਾਨੂੰ ਲੱਗਦਾ ਵਾ ਕੋਈ standard in black and white ਵੀ ਲੇ ਡਾਊਨ ਕੀਤੇ ਜਾ ਸਕਦੇ ਵੀ ਜਿਵੇਂ ਫੋਰ ਐਗਜ਼ਾਮਪਲ ਕੁਝ ਅਹੁਦੇ ਹੁੰਦੇ, ਜਿਵੇਂ ਰਾਜ ਸਭਾ ਦੀ ਮੈਂਬਰਸ਼ਿਪ ਜਾਂ ਗਵਰਨਰਸ਼ਿਪ ਜਾਂ ਇਸ ਤਰ੍ਹਾਂ ਦੇ ਅਹੁਦੇ ਆ, ਜਿੱਥੇ ਜਦੋਂ ਕੋਈ ਅਪਾਇੰਟ ਹੁੰਦਾ ਵਾ ਤੇ ਇੰਜ ਲੱਗਦਾ ਵੀ ਕੋਈ ਕੁਇਡ ਪ੍ਰੋ ਕੋ, ਆਪਸ ਕੋਈ ਸਮਝੌਤਾ ਹੋਇਆ ਵਾ। ਇਹਨਾਂ ਦੇ ਜੱਜਸ ਨੂੰ ਇਹ ਪੋਸਟਾਂ ਐਕਸੈਪਟ ਹੀ ਨਹੀਂ ਕਰਨੀਆਂ ਚਾਹੀਦੀਆਂ।
ਬਿਲਕੁਲ, ਮੈਂ ਸਮਝਦਾ ਹਾਂ ਕਿ ਜੱਜਸ ਨੂੰ ਉਹੀ ਪੋਸਟ ਐਕਸੈਪਟ ਕਰਨੀ ਚਾਹੀਦੀ ਆ ਜਿਹੜੀ ਕਿ ਕਨਸਟੀਟਿਊਸ਼ਨ ਚ ਜਾਂ ਲੀਗਲੀ ਜੱਜ ਦੇ ਵਾਸਤੇ ਮੈਂਟ ਹੈ। Governorship is not a post for a judge.
ਹੂੰ ਹੂੰ
And ਜੇ ਚੀਫ ਜਸਟਿਸ ਕੋਈ ਗਵਰਨਰਸ਼ਿਪ ਐਕਸੈਪਟ ਕਰੇ ਤੇ ਮੇਰੇ ਹਿਸਾਬ ਨਾਲ ਬੜਾ ਇਨਐਪਰੋਪਰੀਏਟ ਹੈ, because Chief Justice is much above in precedence than the governor of a state.
ਹੂੰ
ਤੇ ਸਿਮਿਲਰਲੀ ਜੱਜਸ ਨੂੰ ਗੁਰੇਜ਼ ਕਰਨਾ ਚਾਹੀਦਾ ਹੈ ਕਿ ਕੋਈ ਵੀ ਐਸੀ ਪੋਸਟ ਐਕਸੈਪਟ ਕਰਨ ਜਿਹਦੇ ਨਾਲ ਉਹਨਾਂ ਦੇ ਜਿਹੜੇ ਡਿਸੀਜਨ ਮੇਕਿੰਗ ਪ੍ਰੋਸੈਸ ਸੀ ਜਾਂ ਜਿਹੜੇ ਉਹਨਾਂ ਦੇ ਡਿਸੀਜਨ ਸੀ, ਉਹਨਾਂ ਤੇ ਕੋਈ ਆਪੱਤੀ ਆਵੇ। ਮੇਰਾ ਇਹ ਮੰਨਣਾ ਹੈ।
Sure, thank you very much, Justice Ranjit Singh.